ਰੋਗ ਦਾ ਇਲਾਜ ਨਹੀਂ ਗਾ ਕੋਈ, ਉਹ ਹੈਗਾ ਉਹਦਾ ਕੋਈ ਡਾਕਟਰ।
ਬਾਦਸ਼ਾਹ ਨੂੰ ਨਹੀਂ ਮਿਲਦਾ।
ਤਾਈਓ ਕਹਿੰਦਾ ਮਿਸਤਰੀ ਬਾਹਾਂ ਪਾ ਕੇ ਮੁੜ ਕੇ ਉਹ ਰੋਗ ਦਾ ਇਲਾਜ ਵੀ ਨਹੀਂ ਹੋਣਾ ਵੀ ਭੈਣ ਦਾ ਨਾ।
ਹੂੰ, ਨਹੀਂ ਹੋਣਾ।
ਮੈਂ ਕੀ ਤੈਨੂੰ ਮੈਂ ਦੱਸ ਦਿਆਂ।
ਨਾ ਹੋਰ ਫਿਰ ਕਈਆਂ ਨੂੰ ਮਾਰਨਾ ਨਹੀਂ।
ਆਹੋ, ਉਹਦੇ ਨਾਲ ਫਿਰ ਗਾਂਹ ਬਿਮਾਰੀ ਫੈਲ ਜਾਂਦੀ ਹੈ ਨਾ ਗਾਂਹ ਦੀ ਨਾ, ਬੰਦੇ ਫਿਰ ਨਾਲ ਜਿਹੜੇ ਲੱਗਦੇ ਆ।
ਹਾਂਜੀ, ਕੀ ਹਾਲ ਚਾਲ ਆ ਦੋਸਤੋ? ਠੀਕ ਠਾਕ ਹੋ? ਯਾਰ ਟਾਈਮ ਬੜਾ ਹੋ ਗਿਆ, ਸਾਢੇ ਦਸ ਵਜੇ ਕੰਮ ਤੇ ਚੱਲੇ ਸੀ, ਰਸਤੇ 'ਚ ਜਾਂਦੇ ਜਾਂਦੇ ਆਪਣੀ bike ਖਰਾਬ ਹੋ ਗਈ ਹੈ। ਹੁਣ ਪੈਂਚਰ ਪੁੰਚਰ ਲਵਾ ਕੇ ਫੇਰ ਜਾਵਾਂਗੇ ਕੰਮ ਤੇ। ਕੋਈ ਕੰਮ ਵਾਲਿਆਂ ਦੇ ਵੀ ਫੋਨ ਆਈ ਜਾਂਦੇ ਵੀ ਜਲਦੀ ਆ, ਜਲਦੀ।
ਮੈਂ ਤਾਂ ਰੋਜ਼ ਕਹਿੰਦਾ ਵਾਰੀ ਚੰਗਾ ਵਾ ਤਮਾਸ਼ਾ ਕਰ।
ਉਹਨੂੰ ਐਂ ਲੱਗਦਾ ਵੀ ਮੂਰਖ ਬਣਾਈ ਜਾਂਦਾ। ਗਰਮੀ ਬਹੁਤ ਆ।
ਆਜੂ ਲਾਟਰੀ ਫੜ ਲਈ। ਸੱਠੀਆਂ ਸਾਲਾਂ ਦਾ ਮੁੰਡਾ ਸੀ। ਫੜ ਕੇ ਲੈ ਕੇ ਆਏ ਉਹਨੂੰ ਤਾਂ ਛੱਡ
ਬਾਪੂ ਜੀ ਲੱਗੇ ਹੋਏ ਆ ਆਪਣਾ ਮੋਟਰਸਾਈਕਲ ਤੇ ਪੈਂਚਰ ਲਾਉਣ।
ਉਹਦੇ ਜਾਣ ਲੱਗਾ ਮੁੰਡੇ ਨੂੰ ਬਾਦਸ਼ਾਹ ਬਣਾ ਕੇ ਹੈ। ਕੋਈ ਪਤਾ ਨਹੀਂ ਹੁੰਦਾ ਕਦੋਂ ਕਿਸਮਤ ਬਦਲਣੀ ਹੈ।
ਨਾ ਨਾ,
ਆਦਮੀ ਨੂੰ ਪਤਾ ਨਹੀਂ ਵਿਚਾਰੇ ਨੇ ਉਹ ਜਿਹੜੇ ਕਰਦੇ
ਮੋਟਰਸਾਈਕਲ ਹੀ ਖਰਾਬ ਹੋ ਗਿਆ ਯਾਰ, ਕੰਮ ਤੇ ਚੱਲੇ ਸੀ ਅੱਜ।
ਝੱਲੇ ਕਹਿੰਦਾ ਧੱਕੇ ਨਾਲ ਉਹਨੂੰ ਟਿਕਟ ਦੇ ਕੇ ਗਿਆ ਬੰਦਾ।
ਟਾਈਮ ਬਹੁਤ ਹੋ ਗਿਆ, ਸਾਢੇ ਦਸ ਤੋਂ ਉੱਤੇ ਹੋ ਗਿਆ ਟਾਈਮ।
ਉਹਦੀ ਟਿਕਟ ਝੱਲੇ ਕੇ ਦਾ ਬੰਦਾ ਸੀਗਾ, ਸ਼ਾਮ ਨੂੰ ਇੱਕੋ ਟਿਕਟ ਉਹਦੇ ਕੋਲੇ, ਧੱਕੇ ਨਾਲ ਦੇ ਕੇ ਗਿਆ ਉਹਨੂੰ, ਕਹਿੰਦਾ ਲੈ ਲਾ, ਲੈ ਲਾ, ਚੰਗਾ ਰਹੇਗਾ।
ਓਏ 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 ਪਿਆ ਪਿਆ।
ਮਾੜੀ ਜਿਹੀ ਸੱਟ ਮਾਰ ਲਾ ਤੇ ਭਵੇ ਜੀ ਯਾਰ ਨਿਕਲ ਜਾਣਾ ਇਹਨੇ।
ਹਾਂਜੀ, ਵਾਲ ਵੂਲ ਨਾਲ ਹੀ ਕਹੋ ਯਾਰ, ਮੋਟਰਸਾਈਕਲ ਅੱਗੇ ਹਵਾ ਭਰਾਈ
ਤੇਰੀ ਨਾਲੀ, ਤੇਰੀ ਨਾਲੀ ਨਹੀਂ ਵਿੱਚੋਂ ਨਿਕਲਦੀ, ਨਾਲੀ ਨੇ ਚ ਫਸੀ ਪਈ ਹੈ, ਨਾਲੀ ਫਸੀ ਪਈ ਹੈ ਇਹਦੇ ਚ।
ਹੈਂ, ਨਾਲ ਹੀ ਨਹੀਂ ਨਿਕਲਦੀ ਔਰ ਅੱਗੇ ਫੋਨ ਆਈ ਜਾਂਦੇ ਭੈਣ ਯਾਰ।
ਛੱਡੀ ਛੱਡੀ ਛੱਡੀ
ਭੈਣ ਲੇਟ ਬਹੁਤ ਹੋ ਗਏ ਯਾਰ ਕੰਮ।
ਬੱਲੇ।
ਉਹਨਾਂ ਨੂੰ ਐਂ ਲੱਗਦਾ ਖੜੇ ਐਵੇਂ ਮੂਰਖ ਬਣਾਈ ਜਾਂਦਾ ਵਾ, ਮੈਂ ਫਸਿਆ ਫਿਰਦਾ ਵਾਂ।
ਓਏ ਆਹੋ, ਉਹਨੂੰ ਕਹਾ ਭਾਈ ਆ ਵੇਖਣਾ
ਕੰਮ ਸਾਡਾ ਯਾਰ ਤੇਜ਼ ਹੋ ਜਾਣਾ, ਹੁਣ ਸੀਜ਼ਨ ਚੱਲਦਾ
ਉਹ ਕੰਮ ਤਾਂ ਮੈਂ ਤੇਰੀ ਗੱਲ
ਪਲਾਸ ਲੈ ਲਾ।
ਏਸੀਆਂ ਦਾ ਕੰਮ ਹੁਣ।
ਪਲਾਸ ਨੇ ਵੇ ਕਰਨਾ ਕੁਛ ਨੀ ਨੇ, ਪਲਾਸ ਪੱਟ ਕੇ ਸੱਟ ਪਾ
ਉੱਤੇ ਪਲਾ ਮੂੰਹ ਦੇ ਬਾਅਦ ਚੜਾ ਦੇ।
ਨਹੀਂ ਵਾਸ਼ਲ ਬੂਸ਼ਲ ਨੇ ਕੁਛ ਨੀ ਗਾ।
ਕੀ ਆ ਮੂਹਰੇ ਦੇ ਯਾਰ, ਵਾਸ਼ਲ ਤਾਂ ਹੈ ਨੀ ਗੀ।
ਆ ਇਹ ਨਿਕ ਹਿੱਲਦੀ ਨਹੀਂ ਪਈ, ਨਾਲੀ ਫਸੀ ਹੋਈ ਆ ਵਿੱਚ, ਆ ਪੀ ਮੋਰੀ ਪੀੜੀ ਆ ਮਾਂ ਦੀ।
ਹਾਂ, ਹੂੰ ਹੂੰ
ਆਵੇ ਟਾਇਰ ਦੀ ਵੀ ਮਾਰਿਆ ਨੀ ਨਿਕਲਦੀ ਪਈ ਆ, ਦੇਖ ਆ ਕਿੰਨੀ ਕਿੰਨੀ ਸੱਟ ਐ ਦੀ।
ਟਾਇਰ, ਹਾਂ ਹਾਂ ਹਾਂ,
ਆ ਵੇ ਹੁਣ ਹਿੱਲੀ ਮੜੀ।
ਨਿਕਲ ਗਈ।
ਮਾਰ ਕਾ ਯਾਰ ਬਾਪੂ ਯਾਰ ਕੱਢ ਦੇ।
ਇਹਨੂੰ ਪਹਿਲਾਂ ਆਖਣਾ ਮਾੜੀ ਜਿਹੀ ਸੱਟ ਮਾਰ ਲਾ।
ਬੱਲੇ। ਹਾਂ ਜੀ,
ਹਾਂਜੀ,
ਉਹ ਦਿਲ ਕਰਦਾ ਮੈਂ ਨਾ ਮੰਨਦਾ ਨਹੀਂ।
ਹਾਂ ਕੀ ਹੋ ਗਿਆ?
ਮੋਟਰਸਾਈਕਲ ਖਰਾਬ ਹੋ ਗਿਆ, ਪੈਂਚਰ ਹੋ ਗਿਆ ਬਾਪੂ।
ਤੂੰ ਬਹਿ ਜਾ ਉੱਤੇ ਨਿਕਲੇ।
ਉਹ ਤੇ ਬਹਿ ਜਾ ਬਾਪੂ, ਨੱਪ ਕੇ ਰੱਖਾਂ ਮਗਰ ਉਹਨੂੰ।
ਹਾਂ, ਬਣ ਬੱਲੇ ਬਣ ਗਈ
ਬਹਿ ਜਾ, ਬਹਿ ਜਾ ਤੂੰ ਉੱਥੇ
ਬਾ ਠੀਕ ਆ
ਗੱਡੀ, ਗੱਲ ਬਣ ਗਈ, ਬਣ ਗਈ ਗੱਲ
ਵੇਖ ਬਹਿ ਕੇ।
ਬਾ, ਬਣਾ ਦੇ ਬਣਾ ਦੇ ਗੱਲ ਯਾਰ।
ਬਣ ਬਣ ਗਈ। ਐਂ ਬਾਬਾ, ਹੁਣ ਤੂੰ ਉਹਨੂੰ ਕਹਿ ਵੀ ਆ ਗਿਆ ਮੈਂ ਥੱਲੇ।
ਕੰਮ ਤੇ ਜਾਣਾ ਸੀਗਾ ਤੇ ਉਧਰੋਂ ਉਹ ਵੀ ਫੋਨ ਤੇ ਫੋਨ ਲਾਈ ਜਾਂਦੇ ਆ ਵੀ ਜਲਦੀ ਆ, ਜਲਦੀ ਆ ਜਾ।
ਬਸ ਉਹਨੂੰ ਕਹੇ ਦੇ ਵੀ ਆ ਗਿਆ ਹੁਣ ਮੈਂ।
ਹੈਲੋ ਗਾਇਸ, ਕੀ ਹਾਲ ਚਾਲ ਆ?
ਹਾਂ, ਆ ਲੈ ਚੱਕ। ਮੈਂ ਕਹਾ ਉਹਨੂੰ ਕਹਿ ਦੇ ਹੁਣ, ਉਹਨੂੰ ਕਹ ਮੈਂ ਤੁਰਿਆ, ਉਹਨੂੰ ਕਹ ਤੁਰਿਆ ਆਉਣਾ।
ਠੀਕ ਠਾਕ ਹੋ? ਕੰਮ ਤੇ ਚੱਲੇ ਸੀ ਯਾਰ, ਪੈਂਚਰ ਹੋ ਗਿਆ ਮੋਟਰਸਾਈਕਲ।
ਬੱਲੇ, ਆ ਇੱਧਰ ਹੋਇਆ, ਪੈਸੇ ਦੇਵਾਂ, ਇੱਧਰ ਹੋ, ਇੱਧਰ ਹੋ। ਕੀ ਕੀ ਲਿਆਉਣਾ ਹੁਣ? ਹੁਣ ਕੀ ਲੈ ਕੇ ਆਉਣਾ ਤੂੰ?
ਗਾਂ ਨੂੰ ਨੋਟ ਵਿਖਾ, ਆਪੇ ਲੈ ਆਊ।
ਇਹਦੀ ਮਾਂ ਨਾ ਮਾਰੇ ਹੁਣ ਤੂੰ ਗੱਦੀ ਚੀਜ਼ ਨਾ ਲੈ ਕੇ ਆਈ। ਹਾਂ, ਦੋਵੇਂ ਖਾ ਲਿਓ, ਦੋਵੇਂ ਜਣੀਆਂ ਖਾ ਲਿਓ, ਉਹਨੂੰ ਵੀ ਖਵਾ ਲਈ, ਇਹਨੂੰ ਵੀ ਖਵਾਉਣਾ ਇਹ।
ਚੱਲ ਦੋਵੇਂ ਨਾ ਖਾਇਓ, ਇੱਕ ਖਾ ਲਿਓ।
ਖਾ ਲਿਓ।
ਆਪਣੀ ਹੈਲਪ ਕਰਿਆ ਕਰੋ ਯਾਰ, ਸਬਸਕ੍ਰਾਈਬ ਕਰ ਦਿਓ ਚੈਨਲ ਯਾਰ, ਤੁਹਾਡੀ ਆਪਣਾ ਸਪੋਰਟ ਦੀ ਲੋੜ ਆ ਬਾਈ ਜੀ ਵੱਧ ਤੋਂ ਵੱਧ। ਕੀ ਹਾਲ ਚਾਲ ਆ? ਉਮੀਦ ਹੈ ਠੀਕ ਠਾਕ ਹੋਵੋਗੇ। ਨਿਕਲ ਗਈ ਬਾਪੂ ਨਲਕੀ ਜੀ ਕਿ ਨਹੀਂ?
ਨਿਕਲ ਗਈ, ਨਿਕਲ ਗਈ।
ਨਿਕਲ ਗਈ। ਹੁਣ ਤਾਂ ਮੈਂ ਟਾਈਟ ਕਰਨ ਲੱਗਾ।
ਤੂੰ ਹਵਾ ਭਰਨ ਲੱਗਾ ਹੈ।
ਹਵਾ ਭਰ ਕੇ ਚੈੱਕ ਕਰਨਾ। ਚੱਲ ਕਰ ਦੋ, ਕਰ ਦੋ।
ਹਾਂ, ਤੂੰ ਲੇਟ ਮਾਰੀ।
ਕੰਮ ਵਾਲੇ ਕਿਹੜਾ ਰੁਕਦੇ ਆ ਬਾਈ ਜੀ, ਕੰਮ ਵਾਲੇ ਵੀ ਨਹੀਂ ਰੁਕਦੇ। ਮੈਂ ਤਾਂ ਲੱਗਦਾ ਵਾਲ ਵੂਲ ਲੀਕ ਆ ਯਾਰ।
ਹੁਣ ਪਤਾ ਲੱਗ ਜਾਂਦਾ ਲੈਬਾਰਟਰੀ ਚ ਪਾ ਕੇ।
ਇਹਦਾ ਲਗਾਉ ਵੀ ਰਿਪੋਰਟ ਨੇ ਦੱਸਣਾ ਹੁਣ।
ਹਾਂ, ਇਹ ਰਿਪੋਰਟ ਕੀ ਕਹਿੰਦੀ ਹੈ?
ਨਾਲ ਵਾਹ ਜੀ ਵਾਹ, ਧੰਨ ਗੁਰੂ ਨਾਨਕ।
ਵਾਲ ਤਾਂ ਸੈੱਟ ਹੈ।
ਵਾਲ ਸਹੀ ਆ, ਵਾਲ ਸਹੀ ਹੈ ਤੇ ਫਿਰ ਪੈਂਚਰ ਹੋਊਗਾ।
ਜੇ ਤਾਂ ਨਿਕਲਦੀ ਤੁਰੇ ਆਉਂਦੇ ਆ ਹਵਾ, ਫੇਰ ਸਮਝ ਪੈਂਚਰ ਹੈ
ਤੁਰੇ ਆਉਂਦੇ ਨਿਕਲ ਗਈ ਹੋਊਗਾ ਹਵਾ।
ਜ਼ਿੰਦਗੀ ਦੀ ਗੱਲ। ਜੇ ਖੜੇ ਦੀ ਹਵਾ ਨਿਕਲੇ ਫਿਰ ਵਾਲ ਹੋ ਸਕਦਾ, ਪਰ ਵਾਲ ਇਹਦੇ ਹੁੰਦੇ ਨਹੀਂ ਛੇਤੀ, ਕਿਉਂਕਿ ਇਹ ਸਪਰਿੰਗ ਵਾਲ ਹੁੰਦਾ।
ਠੀਕ ਆ ਬਾਪੂ ਜੀ।
ਹਾਂ, ਇਹ ਰਬੜ ਦਾ ਨਹੀਂ ਹੁੰਦਾ, ਇਹ ਹੁੰਦਾ ਸਪਰਿੰਗ ਵਾਲਾ ਵਾਲ। ਚਲੋ, ਵਨ। ਵਾਹ ਜੀ ਵਾਹ,
ਲੱਭ ਗਿਆ।
ਲੈ ਬੱਲੇ ਝੰਡੇ ਦੇ।
ਪੈਂਚਰ ਆ।
ਜ਼ਰੂਰ।
ਆਵੇ ਹੁਣ ਤੇ ਬੰਦ ਪਰੇ ਆ, ਪਰੇ ਤੇਰੇ ਹੱਥ ਨੇ ਆਵੇ ਇੱਥੇ ਆ।
ਫੋਨ ਆਇਆ ਬਾਂਗ ਚ।
ਕਿੰਨੇ ਪੈਸੇ ਬਾਪੂ ਪੈਂਚਰ ਦੇ?
ਪੰਜਾਹ ਰੁਪਏ ਸਿਰਫ।
ਸਿਰਫ ਪੰਜਾਹ ਰੁਪਏ।
ਹਾਂ, ਸਿਰਫ ਪੰਜਾਹ। ਬਾਂਗ ਆ ਜੇ ਇਸ ਵੇਲੇ ਬਾਂਗ ਹੱਥ ਦੀ, ਇਹਦੇ ਬਾਂਗ ਚ ਫਸੀ ਹੋਈ ਟੂਬ ਆ ਇਹ।
ਹੂੰ।
ਵਾਹ ਜੀ ਵਾਹ, ਪੜ੍ਹਨੀਆਂ ਸੀ ਪੋਥੀਆਂ ਦਾ ਕੰਮ ਕਰਨੇ ਆ। ਆਈਆ
ਧੁੱਪੇ ਖੜਾ ਰਹਿੰਦਾ ਯਾਰ।
ਕੰਮ 'ਚ ਧੁੱਪੇ ਹੀ ਰਹਿੰਦੇ ਆ ਕੋਈ।
ਕੰਮ ਸਾਡਾ ਬਾਪੂ ਏਸੀਆਂ ਦਾ ਯਾਰ, ਬਾਹਰ ਅੰਦਰ ਨਾ ਖਿੱਚ ਧੂਈ ਵਾਲੀ ਆ।
ਐਸੇ ਹੀ ਚ।
ਏਸੀਆਂ ਦਾ, ਏਸੀਆਂ ਦਾ।
ਅੱਛਾ। ਏਸੀ।
ਇਹਦਾ ਭਾਂਦਾ
ਹਾਂਜੀ, ਕੀ ਹਾਲ ਚਾਲ ਆ?
ਗੁਪਤ ਸਥਾਨ ਅੰਮ੍ਰਿਤ live
ਪੱਕਾ ਪੈਂਚਰ ਲਾਈ ਬਾਪੂ।
ਕਈ ਹੁੰਦਾ ਇਹ ਇਹ ਕੱਚਾ ਕਦੋਂ ਹੁੰਦਾ?
ਹਾਂ, ਫੇਰ ਨਾ ਜਾਂਦਾ ਖਰਾਬ ਹੋ ਜੇ ਯਾਰ, ਗਾਲਾਂ ਮੈਂ ਲੈਂਦਾ ਅੱਗੇ ਇੰਨਾ ਲੇਟ
ਜੇ ਪੈਂਚਰ ਦਾ ਖਤਮ ਹੋ ਗਿਆ ਅੱਜ ਕੱਲ੍ਹ।
ਲੇਟ ਬਹੁਤ ਹੋ ਗਿਆ ਨਾ। ਉਹਨੇ ਕਹਾ ਦੋ ਤਿੰਨ ਪੈਂਚਰ ਲਵਾ ਲਏ ਤੂੰ ਫੇਰ ਇਹ ਪੈਂਚਰ ਤੇ ਪੈਂਚਰ। ਪਹਿਲਾਂ ਰਾਹ ਚ ਕਰਾ ਕੇ ਲਿਆਇਆ, ਉਹ ਕਹਿੰਦਾ ਵਾਹ ਹਵਾ ਘੱਟ ਸੀ, ਉਹਨੇ ਹਵਾ ਭਰਤੀ।
ਹੂੰ।
ਵਾਲ ਪਾਦਾ ਸੀ, ਵਾਲ ਪਾਇਆ ਉਹਨੇ?
ਨਹੀਂ, ਵਾਲ ਤਾਂ ਨੀ ਚੇਂਜ ਕੀਤਾ, ਉਹੀ ਆ।
ਉਹਨੇ ਖੋਲ ਕੇ ਨਾ ਪੈਂਚਰ ਵੇਖਿਆ ਤੇਰਾ ਰੌਲਾ ਦਾ ਖੋਲ ਕੇ।
ਹਾਂ, ਉਹਨੇ ਖੋਲ ਕੇ ਨੀ ਦੇਖਿਆ।